ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਇੱਕ ਦਿਨ ਵੀਡੀਓ ਬਣਾਈ ਸੀਗੀ 4 ਵੀਲ ਟਰੈਕਟਰ 'ਤੇ। ਉਹ ਤੋਂ ਬਾਅਦ ਆਪਣੇ ਕਈ ਬਾਈਆਂ ਦੇ ਮੈਸੇਜ ਆਏ ਫੇਸਬੁੱਕ 'ਤੇ ਵੀ, YouTube 'ਤੇ ਵੀ, ਵੀ 4 ਵੀਲ ਟਰੈਕਟਰ ਦੇ ਨਫੇ ਨੁਕਸਾਨ ਜ਼ਰੂਰ ਦੱਸਿਓ। ਅਤੇ ਕਈ ਬਾਈਆਂ ਨੇ ਕਾਲਾਂ ਵੀ ਕੀਤੀਆਂ ਆਪਾਂ ਨੂੰ, ਹੈ ਨਾ। ਦੇਖੋ, ਮੈਂ ਕਹਿੰਦਾ ਵੀ ਆਪਾਂ ਕੋਈ ਐਡੇ ਕਾਰੀਗਰ ਨਹੀਂ ਹੈਗੇ, ਜਨਤਾ ਪਰੇ ਤੋਂ ਪਰੇ ਬੈਠੀ ਆ, ਪਰ ਜਿੰਨੀ ਕੁ ਆਪ ਨੂੰ ਸਾਨੂੰ ਸਮਝ ਆ, ਮੈਂ ਉਨੀ ਕੁ ਜ਼ਰੂਰ ਗੱਲ ਦੱਸ ਦਿੰਦਾ ਹੁੰਦਾ। ਅਤੇ ਮੈਂ ਤਾਂ ਇਹ ਗੱਲ ਕਹਿ ਰਿਹਾ ਕਿ ਕਈ ਕਮੈਂਟ ਵਿੱਚ ਕਰਨ ਲੱਗ ਪੈਂਦੇ, ਜਿੱਦਾਂ ਹੁਣ ਜਿਹੜਾ ਮੇਰੇ ਕੋਲ ਟਰੈਕਟਰ ਆ, ਮੈਂ ਤਾਂ ਉਹੀ ਦਿਖਾ ਲੂੰਗਾ ਨਾ। ਉਹਦੇ ਥੱਲੇ ਕਮੈਂਟ ਆਇਆ ਸੀ 855 ਬੈਸਟ ਆ, ਆਹ ਵਧੀਆ ਆ। ਅਸੀਂ ਤਾਂ ਯਾਰ ਕਿਸੇ ਨੂੰ ਮਾੜਾ ਕਹਿੰਦੇ ਨਹੀਂ। ਮੈਂ ਕਹਿੰਦਾ 855 ਵੀ ਵਧੀਆ, ਮੈਂ ਕਹਿੰਦਾ ਜੌਨ ਡੀਅਰ ਵੀ ਵਧੀਆ, ਮੈਂ ਕਹਿੰਦਾ ਪ੍ਰੀਤ ਵੀ ਵਧੀਆ। ਮੈਨੂੰ ਤਾਂ ਇਹ ਵੀ ਆ ਵੀ ਮੰਨ ਲਓ ਜੇ ਤੁਸੀਂ ਕੋਈ ਆਪਣੇ ਟਰੈਕਟਰ ਦੀ ਮੈਨੂੰ ਕਲਿੱਪ ਬਣਾ ਕੇ ਭੇਜ ਦੋਗੇ ਨਾ, ਹਾਂ ਇੰਨਾ ਜ਼ਰੂਰ ਆ ਵੀ ਫੋਨ ਵੱਖੀ ਭਰ ਹੋਵੇ, ਸਿੱਧੇ ਫੋਨ ਦੀ YouTube 'ਤੇ ਵੀਡੀਓ ਲੱਗਦੀ ਨਹੀਂ, ਹੈ ਨਾ। ਅਤੇ ਫੋਨ ਵੱਖੀ ਭਰ ਕਰਕੇ ਤੁਸੀਂ ਵੀਡੀਓ ਬਣਾ ਕੇ ਭੇਜ ਦੋ, ਆਪਾਂ ਤੁਹਾਡੇ ਟਰੈਕਟਰ ਦੀ ਲਾ ਦਾਂਗੇ ਵਿੱਚ ਕਲਿੱਪ, ਕੋਈ ਇਤਰਾਜ਼ ਨਹੀਂ। ਯਾਰ ਦੇਖੋ, ਆਪਾਂ ਕੋਈ ਫੈਨ ਫੂਨ ਨਹੀਂ ਕਿਸੇ ਚੀਜ਼ਾਂ ਦੇ। ਜਿੱਦਾਂ ਕਈ ਕਹਿੰਦੇ ਆ ਨਾ ਵੀ ਆਪਾਂ ਹੋਲੈਂਡ ਦੇ ਫੈਨ ਆ, ਕੋਈ ਕਹਿੰਦਾ ਅਸੀਂ ਜੌਨ ਡੀਅਰ ਦੇ ਫੈਨ ਆ। ਦੇਖੋ, ਸਾਡਾ ਤਾਂ ਅੱਜ ਅਸੀਂ ਹੋਲੈਂਡ ਲਿਆਂਦਾ, ਸਾਨੂੰ ਹੋਲੈਂਡ ਪਸੰਦ ਸੀ, ਸਾਨੂੰ 60 ਪਸੰਦ, ਅਸੀਂ 60 ਰੱਖਿਆ। ਮਤਲਬ ਕੱਲ੍ਹ ਨੂੰ ਸਾਨੂੰ ਜੌਨ ਡੀਅਰ ਪਸੰਦ ਹੋਇਆ, ਅਸੀਂ ਉਹ ਲੈ ਆਉਣਾ। ਜੇ ਹੁਣ ਕੋਈ ਮੈਨੂੰ ਕਹੇ ਵੀ ਅਸੀਂ ਤਾਂ ਯਾਰ ਤੇਰੇ ਕਰਕੇ, ਤੇਰੇ ਮਗਰ ਲੱਗ ਕੇ ਅਸੀਂ ਹੋਲੈਂਡ ਲਿਆਂਦਾ ਸੀ, ਤੂੰ ਆਪ ਆਹ ਲੈ ਆਂਦਾ, ਸਾਡੇ ਮਗਰ ਮੁਗਰ ਕੋਈ ਨਾ ਲੱਗਿਓ। ਅਸੀਂ ਕੋਈ ਮਤਲਬ ਕਿਸੇ ਚੀਜ਼ ਦੇ ਭਗਤ ਨਹੀਂ, ਆਪਾਂ ਨੂੰ ਤਾਂ ਜਿਹੜੀ ਚੀਜ਼ ਚੰਗੀ ਲੱਗਦੀ ਆਪਾਂ ਉਹ ਲੈ ਲਈਦੀ ਆ, ਨਾ ਕਿਸੇ ਤੋਂ ਸਲਾਹ ਲਈਦੀ ਆ, ਨਾ ਪੁੱਛੀਦਾ ਦੱਸੀਦਾ, ਆਪਣੀ ਮਰਜ਼ੀ ਨਾਲ ਜਿਹੜੀ ਚੀਜ਼ ਚੰਗੀ ਲੱਗਦੀ ਲੈ ਆਈਦੀ ਆ, ਠੀਕ ਹੈ। ਅਤੇ ਜੇ ਕੋਈ ਸਲਾਹ ਲਵੇ ਦਵੇ ਜ਼ਰੂਰ ਸੁਣ ਲਈਦੀ, ਇੱਦਾਂ ਦੀ ਵੀ ਨਹੀਂ ਗੱਲ, ਸੁਣ ਲਈਦੀ ਆ, ਕਰੀ ਦੀ ਮਰਜ਼ੀ ਆ। ਅਤੇ ਤੁਹਾਨੂੰ ਵੀ ਮੈਂ ਇਹੀ ਗੱਲ ਕਹਿੰਦਾ, ਆਪਣੀ ਮਰਜ਼ੀ ਕਰਿਆ ਕਰੋ। ਅਤੇ ਦੂਜੀ ਗੱਲ, ਹਾਂ ਜਿਹੜੇ ਫੁੱਦੂ ਜਿਹਾ ਕਮੈਂਟਾਂ ਕਰਨ ਵਾਲਿਆਂ ਨੂੰ ਮੈਂ ਇਹ ਗੱਲ ਕਹਿੰਦਾ ਵੀ ਐਵੇਂ ਨਾ ਬਹਿਸਾਂ 'ਚ ਨਾ ਪਿਆ ਕਰੋ, ਆਹ ਵਧੀਆ ਤਾਂ ਉਹ ਵਧੀਆ, ਆਪਾਂ ਕਹਿੰਦੇ ਸਾਰੇ ਵਧੀਆ, ਕੋਈ ਵੀ ਨਹੀਂ ਮਾੜਾ। ਚਲੋ ਬਾਕੀ ਗੱਲ ਆ ਗਈ ਹੁਣ 4 ਵੀਲ 2 ਵੀਲ ਦੀ। ਅਤੇ ਵੈਸੇ ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਮੈਂ 4 ਵੀਲ ਦੀਆਂ ਕਮੀਆਂ ਬਹੁਤ ਲੱਭ ਕੇ ਦੇਖੀਆਂ, ਪਰ ਕਮੀਆਂ ਘੱਟ ਆ ਅਤੇ ਖੂਬੀਆਂ ਜ਼ਿਆਦਾ ਆ। ਪਹਿਲੀ ਗੱਲ ਤਾਂ ਇਹ ਆ ਵੀ ਪਹਿਲਾਂ ਮੇਰੇ ਮਨ 'ਚ ਵੀ ਹੁੰਦਾ ਸੀਗਾ, ਮੇਰੇ ਕੀ ਆਮ ਜਿਹੜੇ ਬੰਦੇ ਆਲੂ ਊਲੂ ਲਾਉਂਦੇ ਆ ਉਹਨਾਂ ਦੇ ਮਨ 'ਚ ਇਹ ਜ਼ਰੂਰ ਹੁੰਦਾ ਹੋਊਗਾ ਵੀ 4 ਵੀਲ ਸ਼ਾਇਦ ਆਲੂਆਂ ਦਾ ਨੁਕਸਾਨ ਵੱਧ ਕਰੂਗਾ, ਮੰਨ ਲਓ ਆਲੂ ਪੱਟਣ ਵੇਲੇ ਜਾਂ ਬੇਲਾਂ ਵੱਢਣੀਆਂ ਉਸ ਵੇਲੇ। ਪਰ ਹੋਏਗਾ ਉਹ ਤੋਂ ਉਲਟਾ, ਸਗੋਂ ਆਲੂਆਂ ਵਿੱਚ 4 ਵੀਲ ਨੁਕਸਾਨ ਘੱਟ ਕਰਦਾ। ਮੰਨ ਲਓ ਹੁਣ ਆਪਾਂ 2 ਵੀਲ ਨਾਲ ਆਲੂ ਪੱਟਦੇ ਹਾਂ, ਉਹ ਜਦੋਂ ਆਡਾਂ ਆਉਂਦੀਆਂ ਵਿਚਾਲੇ, ਉੱਥੇ ਕੀ ਉਹ ਸਲਿੱਪ ਮਾਰਨ ਲੱਗ ਪੈਂਦਾ। ਉਹ ਸਲਿੱਪ ਮਾਰਦਾ ਕਰਕੇ ਜਿਹੜੇ ਉੱਥੇ ਆੜ 'ਚ ਆਲੂ ਹੁੰਦੇ ਆ, ਉਹ ਥੱਲੇ ਮਤਲਬ ਕਹਿ ਲਓ ਵੀ ਫੇਹ ਸੱਟਦਾ ਇੱਕ ਤਰ੍ਹਾਂ ਨਾਲ ਸਲਿੱਪ ਮਾਰ ਮਾਰ ਕੇ ਥੱਲੇ ਮਿੱਟੀ। ਜਿਹੜਾ 2 ਵੀਲ ਆ ਉਹ ਬੜੇ ਆਰਾਮ ਜਿਹਾ ਨਾਲ ਟੱਪ ਜਾਂਦਾ। ਮਤਲਬ ਜਿਹੜੀ ਚੀਜ਼ ਦਾ ਅਸੀਂ ਨੁਕਸਾਨ ਸੋਚਦੇ ਸੀ ਵੀ ਸ਼ਾਇਦ ਨੁਕਸਾਨ ਹੋਊਗਾ, ਪਰ ਉਹ ਨੁਕਸਾਨ ਨਹੀਂ, ਸਗੋਂ ਉਹਦਾ ਫਾਇਦਾ ਆ 2 ਵੀਲ ਦਾ, 4 ਵੀਲ ਦਾ ਸੌਰੀ, ਹੈ ਨਾ। ਅਤੇ ਦੂਜੀ ਗੱਲ ਇਹ ਆ ਵੀ ਵਹਾਈ ਦੇ ਵਿੱਚ ਮਤਲਬ ਇੱਕ ਪਾਸੇ 2-ਵੀਲ੍ਹ ਹੋਵੇ, ਇੱਕ ਪਾਸੇ 4-ਵੀਲ੍ਹ ਹੋਵੇ, ਦੋਨਾਂ ਨੂੰ ਛੱਡ ਦਿਓ ਇਕੱਠੇ। ਜਿੰਨਾ ਟਾਈਮ ਦੇ ਵਿੱਚ ਮਤਲਬ ਮੰਨ ਲਾ ਇੱਕ ਘੰਟੇ ਦੇ ਵਿੱਚ 2-ਵੀਲ੍ਹ ਟਰੈਕਟਰ ਜਿੰਨਾ ਥੈਂ ਵਾਹੂਗਾ, 4-ਵੀਲ੍ਹ ਉਨਾ ਹੀ ਥੈਂ 50 ਮਿੰਟ 'ਚ ਵਾਹ ਦਊ। ਕਈ ਤਾਂ 45 'ਚ ਕਹਿੰਦੇ, ਚਲੋ ਆਪਾਂ 50 'ਚ ਹੀ ਮੰਨ ਲੈਂਦੇ ਹਾਂ, 10 ਮਿੰਟ ਤੁਹਾਡੇ ਪਹਿਲਾਂ ਵਾਹ ਦਊਗਾ। ਉਹਦੇ ਨਾਲ ਕੀ ਹੈ, ਇੱਕ ਤਾਂ ਤੁਹਾਡਾ 10 ਮਿੰਟ ਟਾਈਮ ਬਚ ਗਿਆ, ਦੂਜਾ 10 ਮਿੰਟ ਦਾ ਤੁਹਾਡਾ ਤੇਲ ਬਚ ਗਿਆ, ਠੀਕ ਆ। ਫਿਰ ਇੱਕ ਉਹਦਾ ਵਾਧਾ ਇਹ ਆ ਵੀ ਜਿੱਥੇ ਆਪਾਂ ਮੰਨ ਲਾ ਹੁਣ ਆਲੂਆਂ ਨੂੰ ਅਸੀਂ ਤਿੰਨ ਵਾਰੀ ਵਾਹੁਣਾ ਸੀਗਾ ਤਵੀਆਂ ਨਾਲ, ਉੱਥੇ ਅਸੀਂ ਮੰਨ ਲਾ ਜਿੱਥੇ ਪੰਜਵੇਂ ਜਾਂ ਛੇਵੇਂ ਛੇਕ 'ਚ ਵਾਹੁੰਦੇ ਸੀਗੇ ਤਵੀਆਂ ਪਾ ਕੇ, ਉੱਥੇ ਆਪਾਂ ਅਖੀਰਲੇ ਛੇਕ 'ਚ ਪਾ ਕੇ ਵਾਹੀਆਂ ਤਵੀਆਂ ਨਾਲ। ਜਿੱਥੇ ਤਿੰਨ ਵਾਰੀ ਵਾਹੁਣਾ ਸੀ, ਉੱਥੇ ਮਤਲਬ ਦੋ ਵਾਰੀ ਵਾਹੀ, ਇੱਕ ਵਾਰ ਦੀ ਵਾਹਾਈ ਬਚ ਗਈ। ਕਿਉਂਕਿ ਜਿਹੜਾ 4-ਵੀਲ੍ਹ ਟਰੈਕਟਰ ਆ ਨਾ, ਮੰਨ ਲਓ 50 HP ਦਾ ਟਰੈਕਟਰ ਆ, ਜਿੰਨੀ ਵੀ ਉਹਦੀ ਪਾਵਰ ਮੰਨ ਲਾ 4-ਵੀਲ੍ਹ ਟਰੈਕਟਰ ਦੀ ਹੋਵੇ, ਉਹ ਆਪਣੀ ਪਾਵਰ ਨਾਲੋਂ ਮਤਲਬ 25 ਤੋਂ 30% ਜ਼ੋਰ ਹੋਰ ਮਾਰ ਜਾਂਦਾ 2-ਵੀਲ੍ਹ ਨਾਲੋਂ। ਮਤਲਬ 2-ਵੀਲ੍ਹ ਤੇ 4-ਵੀਲ੍ਹ ਮੰਨ ਲਾ ਇੱਕੋ, ਮੰਨ ਲਾ ਦੋਨੇ 50 HP ਦੇ ਹੋਣ, ਤੇ 2-ਵੀਲ੍ਹ ਨੇ ਜਿਹੜਾ ਜ਼ੋਰ ਮਾਰਨਾ, ਉਹਦੇ ਨਾਲੋਂ 25 ਤੋਂ 30% 4-ਵੀਲ੍ਹ ਨੇ ਜ਼ੋਰ ਵੱਧ ਮਾਰ ਜਾਣਾ। ਇੱਦਾਂ ਸਮਝ ਲਓ ਵੀ ਮੰਨ ਲਓ 50 HP ਦਾ 2-ਵੀਲ੍ਹ ਆ, 50 HP ਦਾ 4-ਵੀਲ੍ਹ ਆ, 4-ਵੀਲ੍ਹ ਨੇ 13 ਤੋਂ 14 ਮਤਲਬ ਹਾਰਸ ਪਾਵਰ ਵੱਧ ਲਾ ਜਾਣੀ ਆ। ਸਮਝ ਲਓ 65 ਹਾਰਸ ਪਾਵਰ ਜਿਹੜਾ ਟਰੈਕਟਰ ਆ 2-ਵੀਲ੍ਹ, ਉਹਦੇ ਬਰਾਬਰ 50 HP ਦਾ ਟਰੈਕਟਰ 4-ਵੀਲ੍ਹ ਨੇ ਜ਼ੋਰ ਮਾਰ ਜਾਣਾ। 65 HP ਦਾ 2-ਵੀਲ੍ਹ ਤੇ 50 HP ਦਾ 4-ਵੀਲ੍ਹ ਬਰਾਬਰ ਤਵੀਆਂ, ਬਰਾਬਰ ਹਲ ਛੱਡ ਕੇ ਵਾਹੀ ਕਰ ਜੂ, ਠੀਕ ਹੈ। ਤੇ ਹੁਣ ਕਈ ਕਹਿੰਦੇ ਆ ਵੀ ਇਹ ਮਹਿੰਗਾ 1.5 ਲੱਖ, ਆਪਾਂ ਵੀ ਮੰਨਦੇ ਹਾਂ ਵੀ ਮਹਿੰਗਾ ਹੈ 1.5 ਲੱਖ, ਪਰ ਜਦੋਂ ਆਪਾਂ ਵਹਾਈ ਵਾਲਾ ਦੇਖਦੇ ਹਾਂ ਵੀ ਮੈਂ ਮੰਨ ਲਾ ਜਿੰਨਾ ਟਾਈਮ ਉਹਨੇ ਘੰਟੇ 'ਚ ਵਾਹੁਣਾ, ਇਹਨੇ 50 ਮਿੰਟਾਂ 'ਚ ਵਾਹ ਦੇਣਾ। ਦੂਜੀ ਗੱਲ, ਜਿੱਥੇ ਤੁਹਾਨੂੰ ਤਿੰਨ ਵਾਰੀ ਵਾਹੁਣ ਦੀ ਲੋੜ ਸੀ, ਉੱਥੇ ਡੂੰਘਾਈ ਵੱਧ ਲੈ ਜਾਂਦਾ, ਉੱਥੇ ਇਹਨੇ ਦੋ ਵਾਰੀ ਵਾਹੁਣਾ, ਕਿਉਂਕਿ ਸਲਿੱਪ ਨਹੀਂ ਕੱਢਣੀ ਇਹਨੇ, ਹੈ ਨਾ। ਤਾਂ ਮੰਨ ਲਓ ਤੁਸੀਂ ਇੱਕ ਖੇਤ ਦਾ ਤੁਹਾਡਾ ਇਹ ਘੰਟੇ ਦਾ ਮਤਲਬ 1 ਲੀਟਰ ਵੀ ਬਚਾਵੇ ਤੇਲ, ਹੈ ਨਾ। ਆਮ ਟਰੈਕਟਰ ਸਾਲ ਦੇ ਵਿੱਚ 500 ਘੰਟਾ ਚੱਲ ਜਾਂਦਾ, ਘੱਟੋ ਘੱਟ 500 ਘੰਟਾ ਆਮ ਚੱਲੇ ਜਾਂਦਾ ਟਰੈਕਟਰ, ਜੇ ਆਪਾਂ ਥੋੜ੍ਹੀ ਜਿਹੀ ਖੇਤੀ ਵਧੀਆ ਕਰਦੇ ਹਾਂ, ਹੈ ਨਾ। ਤੇ ਹੁਣ ਪੰਜਾਂ ਚੌਂ ਖੇਤਾਂ ਵਾਲੇ ਤੇ ਤਾਂ ਕੀ ਚੱਲਣਾ, ਤੇ ਥੋੜ੍ਹੀ ਮਤਲਬ ਜੇ ਕੋਈ ਬੰਦਾ 40-50 ਖੇਤ ਦੀ ਖੇਤੀ ਕਰਦਾ ਹੈ, ਤਾਂ ਉਹਦੇ ਮੈਨੂੰ 500 ਘੰਟਾ ਬੜੇ ਆਰਾਮ ਨਾਲ ਚੱਲ ਜਾਂਦਾ ਟਰੈਕਟਰ। ਤੇ ਜੇ ਘੰਟੇ ਦਾ 1 ਲੀਟਰ ਤੇਲ ਵੀ ਬਚਾਵੇ, ਵੈਸੇ ਵੱਧ ਬਚਾ ਜਾਂਦਾ, ਫਿਰ ਵੀ ਆਪਾਂ ਇੱਕੋ ਲੀਟਰ ਮੰਨਦੇ ਹਾਂ, ਤਾਂ ਸਾਲ ਦਾ ਤੁਹਾਡਾ 500 ਲੀਟਰ ਤੇਲ ਬਚਾ ਗਿਆ। 500 ਲੀਟਰ ਤੇਲ ਕਿੰਨੇ ਦਾ ਹੋ ਗਿਆ? ਲਗਭਗ 50,000 ਦਾ, 48 ਤੋਂ 50,000 ਇੰਨੇ ਕੁ ਦੇ ਸਮਥਿੰਗ ਹੋ ਜਾਊਗਾ, ਹੈ ਨਾ। ਦੂਜੀ ਗੱਲ ਇਹ ਆ ਵੀ ਮੰਨ ਲਓ ਜਿੱਥੇ ਤੁਹਾਡਾ ਟਰੈਕਟਰ 600 ਤੋਂ 650 ਜਾਂ 700 ਘੰਟਾ ਚੱਲਣਾ ਸੀ, ਉੱਥੇ 4-ਵੀਲ੍ਹ ਨੇ 500 ਘੰਟਾ ਚੱਲਣਾ, ਕਿਉਂਕਿ ਉਹਨੇ ਵਹਾਈ ਘਟਾ ਜਾਣੀ ਤੁਹਾਡੀ ਤੇ ਇੱਕ ਥੋੜ੍ਹਾ ਜਿਹਾ ਟਾਈਮ ਘਟਾ ਜਾਣਾ, ਹੈ ਨਾ। ਹਾਂ, ਇੱਕ ਗੱਲ ਇਹ ਵੀ ਆ ਵੀ ਇਹ ਜਿਹੜੇ ਟਰਾਲੀ ਨਾਲ ਵਹਾਈ, ਮਤਲਬ ਟਰਾਲੀ ਵਾਲਾ ਕੰਮ ਕਰਦੇ ਆ, ਉਹਨਾਂ ਲਈ ਨਹੀਂ ਬਾਰੇ ਇਹ ਵਹਾਈ ਲਈ ਮੈਂ ਕਹਿੰਦਾ 4-ਵੀਲ੍ਹ ਬੈਸਟ ਆ। ਜੇ ਹੁਣ ਕਹੇ ਵੀ ਟਰਾਲੀ ਦਾ ਕੰਮ ਕਰਦੇ, ਕਈ ਪਹਾੜੇ ਦਾ ਕੰਮ ਕਰਦੇ ਆ, ਕਿਉਂਕਿ ਸੜਕ 'ਤੇ ਆਪਾਂ 4-ਵੀਲ੍ਹ ਲਾ ਨਹੀਂ ਸਕਦੇ। ਸੜਕ 'ਤੇ 4-ਵੀਲ੍ਹ ਲਾਵਾਂਗੇ, ਕੁਛ ਨਾ ਕੁਛ ਨੁਕਸਾਨ ਹੋਊਗਾ ਮੂਹਰੇ, ਹੈ ਨਾ, ਹਿੱਸੇ ਦਾ। ਫਿਰ ਇੱਕ ਗੱਲ ਇਹ ਆ ਕੱਦੂ ਦੇ ਵਿੱਚ 4 ਵੀਲ ਵੱਧ ਕਾਮਯਾਬ ਹੈ 2 ਵੀਲ ਨਾਲੋਂ। ਹੁਣ ਕਈ ਇੱਦਾਂ ਸੋਚਦੇ ਆ ਵੀ ਨਹੀਂ, ਕੱਦੂ ਦੇ ਵਿੱਚ ਸ਼ਾਇਦ ਇਹਦਾ ਖਰਚਾ ਵੱਧ ਹੋਊਗਾ ਵੀ ਮੂਹਰਲੇ ਚੱਕਿਆਂ ਦਾ, ਹੈ ਨਾ। ਪਰ ਤੁਸੀਂ ਇਹ ਦੇਖਿਓ ਵੀ 2 ਵੀਲ ਹੈ ਜਿਹੜਾ ਆਪਾਂ ਨੂੰ ਕੱਦੂ ਕਰਨ ਤੋਂ ਬਾਅਦ ਉਹਦੇ ਟਾਇਰ ਘੁਲਾਉਣੇ ਪੈਂਦੇ ਆ ਜਾਂ ਬੈਰਿੰਗ ਬੂਰਿੰਗ ਬਦਲਣੇ ਚੇਂਜ ਕਰਨੇ ਪੈਂਦੇ, ਹੈ ਨਾ। 4 ਵੀਲ ਦੇ ਇੱਦਾਂ ਦਾ ਕੁਛ ਨਹੀਂ ਕਰਨਾ ਪੈਂਦਾ। ਹੁਣ ਆਪਣਾ ਮਿੱਤਰ ਹੀ ਆ, ਉਹ ਕੋਲ ਮੇਰੇ ਖਿਆਲ 6 ਕਿ 7 ਹੋਲੈਂਡ ਆ, ਤਿੰਨ ਉਹ ਕੋਲ 4 ਵੀਲ ਆ, ਤਿੰਨ ਉਹ ਕੋਲ ਹੈਗੇ ਆ, ਤਿੰਨ ਆ ਖਰੇ ਚਾਰ 2 ਵੀਲ ਆ। ਤਾਂ ਉਹ ਪਹਿਲਾਂ 2 ਵੀਲ, ਇਹ ਪਹਿਲੇ ਸਾਲ ਉਹਨੇ ਇੱਕ 2 ਵੀਲ ਵਾੜਿਆ ਸੀ ਕੱਦੂ 'ਚ, ਇੱਕ 4 ਵੀਲ ਵਾੜਿਆ ਸੀ, ਹੈ ਨਾ। ਉਹਨੇ ਕਹਿੰਦਾ 2 ਵੀਲ ਦਾ ਜਦੋਂ ਕੱਦੂ ਕਰਕੇ ਹਟੇ, ਉਹਦੇ 5-6 ਹਜ਼ਾਰ ਰੁਪਈਆ ਲੱਗ ਗਿਆ, 4 ਵੀਲ ਨੂੰ ਕੁਛ ਵੀ ਨਹੀਂ, ਕਹਿੰਦਾ ਧੋ ਕੇ ਖੜ੍ਹਾ ਕਰ ਦਿੱਤਾ ਬਸ, ਕਿਉਂਕਿ ਇਹ ਮੂਹਰਲੇ ਤੇਲ ਆ ਮੂਹਰਲੇ ਹਿੱਸੇ 'ਚ, ਸੀਲਾਂ ਆ, ਇਹ 'ਚ ਪਾਣੀ ਪੈਣਾ ਨਹੀਂ। ਅਤੇ ਹੁਣ ਉਹ ਕਹਿੰਦਾ ਮੈਂ ਦੋਨੇ ਟਰੈਕਟਰ ਮਤਲਬ ਕੱਦੂ 'ਚ 4 ਵੀਲ ਹੀ ਵਾੜਦਾ ਆ। ਬਾਕੀ ਜੇ ਕਮੀਆਂ ਕਹੀਏ 4 ਵੀਲ ਦੇ ਵਿੱਚ, ਕਮੀਆਂ ਕੋਈ ਐਡੀਆਂ ਖਾਸ ਨਹੀਂ ਲੱਭੀਆਂ, ਜਿਹੜੀਆਂ ਲੱਭੀਆਂ ਵੀ ਆ ਉਹ ਯਾਨੀ ਕਿ ਐਡੀਆਂ ਮੈਟਰ ਨਹੀਂ ਕਰਦੀਆਂ। ਮੰਨ ਲਓ ਕਮੀ ਇਹ 'ਚ ਕੀ ਆ, ਥੋੜ੍ਹੀ ਉਹਨਾਂ ਕਟਾਈ ਘੱਟ ਆ, ਪਰ ਉਹ ਆਪਾਂ ਕਹੀਏ ਵੀ ਇੰਨਾ ਜ਼ਿਆਦਾ ਨਹੀਂ ਆਪਾਂ ਨੂੰ ਫਰਕ ਪਾਉਂਦੀ ਕਟਾਈ, ਹੈ ਨਾ। ਫਿਰ ਦੂਜੀ ਗੱਲ ਆ ਗਈ ਵੀ ਰੋਟਾਵੇਟਰ 'ਤੇ। ਰੋਟਾਵੇਟਰ 'ਤੇ ਜੇ ਕਹੀਏ 2 ਵੀਲ 4 ਵੀਲ ਦਾ ਕੋਈ ਫਰਕ ਨਹੀਂ ਹੈਗਾ, ਕਿਉਂਕਿ ਉਹ ਤਾਂ PTO power ਨੇ ਕੰਮ ਕਰਨਾ। ਉਹ 'ਤੇ 2 ਵੀਲ ਨੇ ਵੀ ਉਨਾ ਕੁ ਕਰੀ ਜਾਣਾ, 4 ਵੀਲ ਨੇ ਵੀ ਉਨਾ ਕੁ ਕਰੀ ਜਾਣਾ। ਇੰਨਾ ਜ਼ਿਆਦਾ ਰੋਟਾਵੇਟਰ 'ਤੇ ਜਾਂ ਸੁਪਰ ਸੀਡਰ 'ਤੇ ਨਹੀਂ ਫਰਕ ਪਊਗਾ। ਹਾਂ, 4 ਵੀਲ ਥੋੜ੍ਹਾ ਭਾਰਾ ਸੁਪਰ ਸੀਡਰ ਨੂੰ ਜ਼ਰੂਰ ਮੂਹਰਿਓਂ ਮਤਲਬ ਵਜਨ ਕਰਕੇ 4 ਵੀਲ ਦਾ ਇਹ ਵੀ ਥੋੜ੍ਹਾ ਵੱਧ ਹੈਗਾ, ਥੋੜ੍ਹਾ ਹਿੱਸੇ ਦਾ ਵਜਨ ਮੂਹਰੇ ਭਾਰਾ ਜਾਂਦਾ, ਬਾਕੀ ਵੇਟ ਵੂਟ ਪਾ ਕੇ ਚਲੋ ਉਹ ਤਾਂ ਬੰਦਾ 2 ਵੀਲ 'ਚ ਵੀ ਆਪਣਾ ਮਸਲਾ ਹੱਲ ਕਰ ਸਕਦਾ। ਇਸ ਲਈ PTO ਦੇ ਵਿੱਚ ਕੋਈ ਦੂਆ ਨਹੀਂ, ਐਡੀ ਗੱਲ ਨਹੀਂ ਹੈਗੀ। ਜਿਹੜੀ ਆਪਾਂ PTO ਵਾਲੀ ਚੀਜ਼ ਚਲਾਉਣੀ ਆ, ਉਹ 'ਚ 2 ਵੀਲ 4 ਵੀਲ ਦਾ ਕੋਈ ਫਰਕ ਨਹੀਂ ਹੈਗਾ। ਅਤੇ ਹਾਂ, ਇੱਕ ਗੱਲ ਜ਼ਰੂਰ ਆ, ਪਰ ਜਿਹੜਾ ਆਉਣ ਵਾਲਾ ਸਮਾਂ ਆ ਉਹ PTO ਅਤੇ ਹਾਈਡ੍ਰੋਲਿਕ ਪਾਵਰ ਦਾ ਆ। ਅਗਾਂਹ ਟਰੈਕਟਰ ਉਹ ਕਾਮਯਾਬ ਹੋਊਗੇ ਜਿਨ੍ਹਾਂ ਦੀ PTO power ਅਤੇ ਹਾਈਡ੍ਰੋਲਿਕ ਪਾਵਰ ਵੱਧ ਹੋਊਗੀ ਜਾਂ ਕਾਮਯਾਬ ਹੋਊਗੇ, ਕਿਉਂਕਿ ਹੁਣ ਆਉਣ ਵਾਲੀ ਜਿਹੜੀ ਮਸ਼ੀਨਰੀ ਆ ਜ਼ਿਆਦਾ PTO 'ਤੇ ਆ ਰਹੀ ਆ। ਇੱਥੇ ਤੱਕ ਹੁਣ ਤੁਸੀਂ ਦੇਖ ਲਓ ਵੀ ਟਰਾਲੀਆਂ ਤੱਕ ਵੀ PTO 'ਤੇ ਆ, ਤਵੀਆਂ ਵੀ, ਡਿਸਕਾਂ ਵੀ। ਆਪਾਂ ਦੇਖਦੇ ਹਾਂ YouTube 'ਤੇ ਕਈਆਂ ਨੇ ਵੀਡੀਓ ਪਾਈਆਂ ਨਾ PTO ਵਾਲੀਆਂ, ਪਰ ਉਹ ਤਵੀਆਂ ਕਾਮਯਾਬ ਨਹੀਂ ਹੈਗੀਆਂ। ਐਵੇਂ ਵੀਡੀਓ ਦੇਖ ਕੇ ਕੋਈ ਲੈ ਨਾ ਲਿਓ, ਕਿਉਂਕਿ ਅੱਜ ਤੋਂ 5-6 ਸਾਲ ਪਹਿਲਾਂ ਇਹ ਕੰਪਨੀ ਵਾਲਿਆਂ ਨੇ ਸਾਨੂੰ, ਟਿਲਮੇਟ ਕੰਪਨੀ ਵਾਲਿਆਂ ਨੇ ਤਵੀਆਂ ਸਾਨੂੰ ਭੇਜੀਆਂ ਸੀ ਟਰਾਇਲ ਲਈ। ਉਹ ਤਵੀਆਂ ਇੱਕ ਸਾਲ ਸਾਡੇ ਕੋਲ ਰਹੀਆਂ, ਅਸੀਂ ਇੱਕ ਸਾਲ ਉਹ ਚਲਾਈਆਂ, ਪਰ ਅਸੀਂ ਤਾਂ ਉਹ ਫੇਲ ਕੀਤੀਆਂ। ਮੁੜ ਕੇ ਕੰਪਨੀ ਨੇ ਉੱਤੇ ਕੰਮ ਵੀ ਨਹੀਂ ਕੀਤਾ ਉਹਨੇ, ਫਿਰ ਉਹ ਤਵੀਆਂ ਦਾ ਸਿਸਟਮ ਬੰਦ ਕਰ ਦਿੱਤਾ ਸੀ। ਇੱਕ ਸਾਲ ਅਸੀਂ ਚਲਾਈਆਂ ਪੂਰੀ, ਯਾਨੀ ਕਿ ਉਹ ਕਾਮਯਾਬ ਨਹੀਂ ਹੈਗੀ। ਤੇ ਵੀਡੀਓ ਦੇ ਵਿੱਚ ਜ਼ਰੂਰ ਉਹ ਚੱਲਦੀਆਂ ਸੋਹਣੀਆਂ ਲੱਗਦੀਆਂ, ਪਰ ਜੇ ਤੁਸੀਂ ਆਪ ਲਿਆ ਕੇ ਚਲਾਉਂਗੇ, ਹੈ ਨਾ, ਐਵੇਂ ਪੈਸੇ ਖਰਾਬ ਹੋਊਗੇ। ਇਸ ਕਰਕੇ ਐਵੇਂ ਨਾ ਵੀਡੀਓ ਦੇਖ ਕੇ ਮਗਰ ਲੱਗ ਜਿਓ। ਬਾਕੀ ਆ ਗਈ ਟਾਇਰਾਂ ਦੀ ਘਸਾਈ। 4 ਵੀਲ ਦੇ ਕਹਿੰਦੇ ਮੂਹਰਲੇ ਟਾਇਰ ਵੱਧ ਘਸਦੇ ਆ, ਪਰ ਜਦੋਂ ਤੁਸੀਂ ਸੜਕ 'ਤੇ 4 ਵੀਲ ਲਾਉਣਾ ਹੀ ਨਹੀਂ, ਖੇਤ 'ਚ 4 ਵੀਲ ਲਾਉਂਗੇ, ਮੇਰੇ ਹਿਸਾਬ ਨਾਲ ਤਾਂ ਜਿੰਨਾ ਕੁ ਪਿਛਲੇ ਟਾਇਰ ਬਰਾਬਰ ਹੀ ਉਹਦੇ ਮੂਹਰਲੇ ਟਾਇਰ ਪਊਗੇ, ਕਿਉਂਕਿ ਆਪਾਂ ਨੂੰ ਲੈਣ ਤਾਂ ਹੁਣ ਥੋੜ੍ਹਾ ਚਿਰ ਹੋਇਆ 4 ਵੀਲ, ਪਰ ਆਪਣੇ ਮਿੱਤਰ ਕੋਲ ਚੱਲਦੇ ਆ, ਆਪਣੇ ਫਰੈਂਡ ਕੋਲ ਚੱਲਦੇ ਆ, ਉਹ ਕਹਿੰਦਾ ਤਕਰੀਬਨ ਅਸੀਂ ਤਾਂ ਬਰਾਬਰ ਹੀ ਸਾਡੇ ਤਾਂ ਟਾਇਰ ਪੈਂਦੇ ਆ, ਪਿਛਲੇ ਵੀ ਮੂਹਰਲੇ ਵੀ। ਅਤੇ ਸਾਨੂੰ ਕਹਿੰਦਾ ਕੋਈ ਐਡਾ ਲੱਗਾ ਨਹੀਂ ਵੀ ਇਹਦੇ ਟਾਇਰ ਜ਼ਿਆਦਾ ਘਸਾਈ ਹੁੰਦੀ ਆ। ਥੋੜ੍ਹੀ ਬਹੁਤੀ ਫਰਕ ਹੋਊਗੀ 2-ਵੀਲ੍ਹ ਨਾਲੋਂ, ਪਰ ਇੰਨਾ ਜ਼ਿਆਦਾ ਫਰਕ ਨਹੀਂ ਜਿੰਨਾ ਕਹਿੰਦੇ ਆ। ਹਾਂ, ਉਹਨਾਂ ਨੂੰ ਜ਼ਰੂਰ ਫਰਕ ਜ਼ਰੂਰ ਪੈ ਜਾਂਦਾ ਆ ਵੀ ਜਿਨ੍ਹਾਂ ਦੇ ਘਰ ਗਲੀਆਂ ਗੁਲੀਆਂ ਦੇ ਵਿੱਚ ਆ ਨਾ, ਵੀ ਸਾਵੀਂ ਸਾਵੀਂ ਕਈਆਂ ਦੇ ਘਰਾਂ ਨੂੰ ਮਤਲਬ ਸਾਵੀਂ ਸਾਵੀਂ ਜਗ੍ਹਾ ਜਾਂਦੀ ਆ ਮੁੜਨ ਨੂੰ, ਉੱਥੇ ਜ਼ਰੂਰ 4 ਵੀਲ ਵਾਲੇ ਨੂੰ ਥੋੜ੍ਹੀ ਬਹੁਤੀ ਪ੍ਰੋਬਲਮ ਆਉਂਦੀ ਆ। 2 ਵੀਲ ਥੋੜ੍ਹਾ ਜਿਹਾ ਛੇਤੀ ਮਤਲਬ ਚਾੜ੍ਹ ਕੇ ਮੋੜਨਾ ਹੋਵੇ, ਉਹਦੀ ਕਟਾਈ ਵੱਧ ਹੋ ਜਾਂਦੀ ਹੈ। ਇਹਨੂੰ ਜੇ ਤੁਸੀਂ ਚਾੜ੍ਹ ਕੇ ਮੋੜੂਗੇ, ਇਹਦੀ ਕਟਾਈ 2 ਵੀਲ ਨਾਲੋਂ ਘੱਟ ਹੁੰਦੀ ਆ, ਉੱਥੇ ਉਹਨਾਂ ਨੂੰ ਸਮੱਸਿਆ ਆਉਂਦੀ ਆ। ਬਾਕੀ ਕੁੱਲ ਮਿਲਾ ਕੇ ਤਾਂ ਸਿੱਟਾ ਇਹੀ ਨਿਕਲਦਾ ਵੀ 4 ਵੀਲ ਟਰੈਕਟਰ ਇੱਕ ਤਾਂ ਤੁਹਾਡੀ ਸਮਾਂ ਬਚਾਉਂਦਾ, ਵੀ ਜਿੰਨਾ ਟਾਈਮ ਉਹਨੇ ਘੰਟੇ 'ਚ ਵਾਹੁਣਾ, ਲੋਕੀ ਤਾਂ 45 ਮਿੰਟ ਕਹਿੰਦੇ, ਆਪਾਂ ਕਹਿੰਦੇ ਵੀ 50 ਮਿੰਟ 'ਚ ਤਾਂ ਚਲੋ ਵਾਹੁੰਦਾ, 10 ਮਿੰਟ ਪਹਿਲੇ ਵਾਹੁੰਦਾ ਹੋਊਗਾ, ਤੇਲ ਬਚਾਉਂਦਾ, ਠੀਕ ਹੈ। ਫਿਰ ਦੂਜੀ ਗੱਲ ਇਹ ਆ ਵੀ ਜਿੱਥੇ ਤੁਸੀਂ ਤਿੰਨ ਵਾਰੀ ਵਾਹੁਣਾ 2-ਵੀਲ੍ਹ ਨਾਲ, ਉੱਥੇ 4 ਵੀਲ ਮਤਲਬ ਉਹ ਉਨੇ ਹਲਾਂ ਦੇ ਨਾਲ ਡੂੰਘਾਈ ਵੱਧ ਲੈ ਜਾਂਦਾ ਆ, ਸਲਿੱਪ ਨਹੀਂ ਕੱਢਣਾ, ਦਬਣਾ ਨਹੀਂ, ਤਾਂ ਉੱਥੇ ਦੋ ਵਾਰੀ ਵਾਹਿਆ ਵੀ ਸਰ ਜਾਂਦਾ। ਬਾਕੀ ਰੋਟਾਵੇਟਰ 'ਤੇ ਜੇ ਕਹਿ ਦੋ PTO ਵਾਲੇ ਕੰਮ 'ਤੇ 4 ਵੀਲ 2 ਵੀਲ ਦੋਨੇ ਬਰਾਬਰ ਆ। ਹਾਂ, ਇੰਨਾ ਜ਼ਰੂਰ ਆ ਵੀ 1.5 ਲੱਖ ਰੁਪਇਆ ਇਹ 2 ਵੀਲ ਨਾਲੋਂ ਮਹਿੰਗਾ ਆ, ਪਰ ਜੇ ਦੂਜੀ ਤਰ੍ਹਾਂ ਸੋਚਣਾ ਹੋਵੇ ਵੀ ਮੰਨ ਲਓ ਆਪਾਂ ਇਹ ਕਹਿੰਦੇ ਆ ਵੀ 50 HP ਦਾ ਟਰੈਕਟਰ ਜੇ 4 ਵੀਲ ਲੈਣਾ ਤਾਂ 2 ਵੀਲ ਨਾਲੋਂ 1.5 ਲੱਖ ਵੱਧ ਗਿਆ, ਪਰ ਫਿਰ ਜਿਹਨੇ 4 ਵੀਲ ਟਰੈਕਟਰ ਲੈਣਾ ਆ, ਜਿਹਨੂੰ ਲੋੜ 50 HP ਦੀ ਆ, ਉਹ 40 HP 4 wheel ਲੈ ਲਵੇ। 50 HP 2 wheel ਲੈਣ ਨਾਲੋਂ 40 HP ਜੇ 4 ਵੀਲ ਲਊਗਾ ਤਾਂ ਉਹਦਾ ਲੱਖ ਰੁਪਇਆ ਉੱਧਰੋਂ ਵੀ ਘੱਟ ਜਾਊਗਾ ਅਤੇ ਕੰਮ ਉਹ 50 HP ਦੇ ਬਰਾਬਰ ਕਰੀ ਜਾਊਗਾ। 40 HP ਦਾ 4 ਵੀਲ 50 HP ਦੇ 2 ਵੀਲ ਦੇ ਬਰਾਬਰ ਕੰਮ ਉਹਨੇ ਕਰੀ ਜਾਣਾ। ਅਤੇ ਬਾਕੀ ਜਦੋਂ ਤੁਸੀਂ ਲੈਣੀ ਹੁੰਦੀ ਚੀਜ਼ ਫਿਰ ਉਸ ਵੇਲੇ, ਕਿਉਂਕਿ ਆਪਣੇ ਹੁਣ ਕਈ ਬੰਦੇ ਟਰੈਕਟਰ ਲੈ ਕੇ ਲੱਖ ਲੱਖ ਰੁਪਇਆ ਮੋਡੀਫਿਕੇਸ਼ਨ 'ਤੇ ਲਾ ਦਿੰਦੇ ਆ। ਹੁਣ ਮੈਨੂੰ ਇੱਕ ਬੰਦੇ ਦਾ ਅੰਮ੍ਰਿਤਸਰ ਤੋਂ ਕਮੈਂਟ ਵੀ ਆਇਆ ਸੀਗਾ, ਕਹਿੰਦੇ ਜੀ ਮੈਂ ਮੋਡੀਫਾਈ ਕਰਾਇਆ ਸੀ ਟਰੈਕਟਰ, ਉਹ ਬੰਦੇ ਵੀ ਉਹਨੇ ਮਸ਼ਹੂਰ ਜਿਹਾ ਦਾ ਨਾਂ ਲਿਆ ਹੈ ਨਾ, ਵੀ ਮੈਂ ਉਹ ਤੋਂ ਕਰਾਇਆ ਸੀਗਾ, ਮੁੜ ਕੇ ਕਹਿੰਦਾ ਅੱਜ ਤੱਕ ਕਿਸੇ ਨੇ ਮੇਰੀ ਬਾਤ ਨਹੀਂ ਪੁੱਛੀ, ਖਰੇ ਟਰੈਕਟਰ ਦਾ ਪਤਾ ਨਹੀਂ ਇੰਜਣ ਉਂਜਣ ਵੀ 2-3 ਸਾਲਾਂ 'ਚ ਹੋ ਗਿਆ, ਇੱਦਾਂ ਕੋਈ ਗੱਲਬਾਤ ਸੀ। ਤਾਂ ਨਾ ਕਹਿੰਦਾ ਮੁੜ ਕੇ ਉਹਨੇ ਫੋਨ ਚੱਕਿਆ। ਵੀ ਤੁਸੀਂ ਮੋਡੀਫਿਕੇਸ਼ਨ ਵਾਲੇ ਚੱਕਰਾਂ 'ਚ ਮਤਲਬ ਕਿਉਂ ਪੈਂਦੇ ਹੈ ਨਾ, ਉਹਦੇ ਨਾਲ ਟਰੈਕਟਰ 4 ਵੀਲ ਜੇ ਲੱਖ ਰੁਪਇਆ ਦੇ ਕੇ ਮੋਡੀਫਾਈ ਕਰਾਉਣਾ ਟਰੈਕਟਰ ਨੂੰ, ਉਹਦੇ ਨਾਲ 1.5 ਲੱਖ ਲੈ ਕੇ ਟਰੈਕਟਰ 4 ਵੀਲ ਲੈ ਲਓ, ਉਹਨੇ ਆਪੇ ਤੁਹਾਡੀ 10-15 HP ਉੱਦਾਂ ਜ਼ੋਰ ਵੱਧ ਮਾਰਨ ਲੱਗ ਪੈਣਾ। ਅਤੇ ਦੂਜੀ ਗੱਲ, ਜੇ ਟਰੈਕਟਰ ਦਬ ਕੇ ਨਹੀਂ ਚੱਲੂਗਾ, ਖੁੱਲ੍ਹ ਕੇ ਚੱਲੂਗਾ, ਤਾਂ ਉਹਦੀ ਇੰਜਣ ਦੀ ਲਾਈਫ ਵੀ ਵਧੂਗੀ, ਹੈ ਨਾ। ਬਾਕੀ ਭਰਾਵੋ ਤੁਸੀਂ ਸਾਰੇ ਸਿਆਣੇ ਆ, ਫਿਰ ਉਹ ਦੱਸ ਦਿੰਦਾ ਵੀ ਜਿਹੜੇ ਬੇਤੁਕੇ ਕਮੈਂਟ ਵਾਲੇ ਆ, ਬਾਕੀ ਮੈਨੂੰ ਤਾਂ ਕੋਈ ਟਾਈਮ ਨਹੀਂ, ਮੈਂ ਇੱਕ ਮਿੰਟ 'ਚ ਚੱਕ ਕੇ ਬਾਹਰ ਮਾਰਨੇ, ਕਿਉਂ ਆਪਾਂ ਨੂੰ ਕਿਹੜੀ ਐਡੀ ਲਾਲਚ ਆ ਨਾ ਵੀ ਆਪਾਂ ਕੋਈ ਸਬਸਕ੍ਰਾਈਬਰਾਂ ਦੀ ਲੋੜ ਆ। ਪਰ ਗੱਲ ਇਹ ਤਾਂ ਚੰਗਾ ਜਿਹਾ ਨਹੀਂ ਲੱਗਦਾ ਵੀ ਨਿਆਣਿਆਂ ਵਾਂਗੂ ਬਹਿਸ ਦੇ, ਆਹ ਟਰੈਕਟਰ ਵਧੀਆ ਜਾਂ ਉਹ ਵਧੀਆ। ਮੈਂ ਫੇਰ ਕਹਿੰਦਾ, ਜਿਹਨੂੰ ਜਿਹਦਾ ਜੀਅ ਕਰਦਾ ਆਪਣੇ ਟਰੈਕਟਰ ਦੀ ਕਲਿੱਪ ਬਣਾ ਕੇ ਭੇਜ ਦਿਆ ਕਰੋ, ਆਪਾਂ ਉਹ ਵੀ ਲਾ ਦਿਆ ਕਰਾਂਗੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ, ਭਾਵੇਂ ਕਿਸੇ ਵੀ ਕੰਪਨੀ ਦਾ ਹੋਵੇ ਟਰੈਕਟਰ, ਠੀਕ ਹੈ ਜੀ। ਬਾਕੀ ਜਿਹਨੂੰ ਜਿਹਨੂੰ ਵੀਡੀਓ ਚੰਗੀ ਲੱਗੀ ਆ, ਉਹ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਅਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਅਤੇ ਜੇ ਫੇਸਬੁੱਕ 'ਤੇ ਦੇਖਦੇ ਆ ਤਾਂ ਆਪਣੇ ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ ਜੀ।